ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੰਵਿਧਾਨ ਵਿੱਚ ਜੋ ਸਾਨੂੰ ਅਧਿਕਾਰ ਪ੍ਰਾਪਤ ਹੈ, SamanataDaAdhikar, ਜੋ ਅਨੁਛੇਦ 14 ਤੋਂ 18 ਤੱਕ ਹਰ ਨਾਗਰਿਕ ਨੂੰ ਬਰਾਬਰੀ ਦਾ ਅਧਿਕਾਰ ਦਿੰਦਾ ਹੈ। ਇਸ ਦਾ ਮਕਸਦ ਭੇਦਭਾਵ ਨੂੰ ਖਤਮ ਕਰਨਾ ਅਤੇ ਸਭ ਨੂੰ ਇੱਕੋ ਜਿਹੇ ਹੱਕ ਦੇਣਾ ਹੈ। ਅੱਜ ਆਪਾਂ ਇਸੇ ਬਾਰੇ ਵਿੱਚ ਗੱਲ ਕਰਨ ਜਾ ਰਹੇ ਹਾਂ। ਅਨੁਛੇਦ 14। ਅੱਗੇ ਸਮਾਨਤਾ, ਹਰ ਵਿਅਕਤੀ ਨੂੰ ਕਾਨੂੰਨ ਦੀ ਨਜ਼ਰ ਵਿੱਚ ਬਰਾਬਰ, ਸਰਕਾਰ ਕਿਸੇ ਨਾਲ ਪੱਖਪਾਤ ਨਹੀਂ ਕਰਦੀ। ਅਨੁਛੇਦ 15, ਭੇਦਭਾਵ ਦਾ ਰੋਕ। ਕਿਸੇ ਵੀ ਨਾਗਰਿਕ ਨਾਲ ਇਹਨਾਂ ਆਧਾਰਾਂ 'ਤੇ ਭੇਦਭਾਵ ਨਹੀਂ ਕੀਤਾ ਜਾ ਸਕਦਾ: ਧਰਮ, ਜਾਤ, ਲਿੰਗ, ਜਨਮ ਸਥਾਨ, ਨਸਲ। ਪਰ SC, ST, OBC, ਮਹਿਲਾਵਾਂ ਅਤੇ ਬੱਚਿਆਂ ਲਈ ਖਾਸ ਸੁਵਿਧਾਵਾਂ ਦਿੱਤੀਆਂ ਜਾ ਸਕਦੀਆਂ ਹਨ। ਅਨੁਛੇਦ 16, ਸਰਕਾਰੀ ਨੌਕਰੀਆਂ ਵਿੱਚ ਸਮਾਨ ਮੌਕੇ। ਹਰ ਨਾਗਰਿਕ ਨੂੰ ਸਰਕਾਰੀ ਨੌਕਰੀ ਵਿੱਚ ਇੱਕੋ ਜਿਹੇ ਮੌਕੇ, ਜਾਤ, ਧਰਮ, ਲਿੰਗ ਅਤੇ ਆਧਾਰ 'ਤੇ ਕੋਈ ਭੇਦਭਾਵ ਨਹੀਂ। ਪਿਛੜੇ ਵਰਗਾਂ ਲਈ ਰਿਜ਼ਰਵੇਸ਼ਨ ਮਨਜ਼ੂਰ ਹੈ। ਅਨੁਛੇਦ 17, ਅਛੂਤਾਪਨ ਦਾ ਅੰਤ। ਛੂਆਛੂਤ ਦੇ ਰਿਹਾਇਸ਼ੀ ਰਿਵਾਇਤੀ ਰੂਪ ਨੂੰ ਕਾਨੂੰਨੀ ਤੌਰ 'ਤੇ ਅਪਰਾਧ ਘੋਸ਼ਿਤ ਕੀਤਾ ਗਿਆ ਹੈ। ਇਸ ਦੀ ਉਲੰਘਣਾ ਕਰਨਾ 'ਤੇ ਸਜ਼ਾ ਹੋ ਸਕਦੀ ਹੈ। ਅਨੁਛੇਦ 18, ਉਪਾਧੀਆਂ ਦਾ ਖਾਤਮਾ। ਸਰਕਾਰ ਜਾਂ ਕੋਈ ਵੀ ਵਿਅਕਤੀ ਕਿਸੇ ਨੂੰ ਮਹਾਰਾਜਾ, ਰਾਏ ਸਾਹਿਬ, ਸਰ ਵਰਗੀਆਂ ਉਪਾਧੀਆਂ ਨਹੀਂ ਦੇ ਸਕਦਾ, ਪਰ ਭਾਰਤ ਰਤਨ, ਪਦਮ ਅਵਾਰਡ ਜਿਹੇ ਸਨਮਾਨ ਦਿੱਤੇ ਜਾ ਸਕਦੇ ਹਨ, ਕਿਉਂਕਿ ਇਹ ਉਪਾਧੀਆਂ ਨਹੀਂ, ਸਨਮਾਨ ਮੰਨੇ ਜਾਂਦੇ ਹਨ। ਦੋਸਤੋ, ਇਹ ਸੀ ਆਪਣਾ ਸਮਾਨਤਾ ਦਾ ਅਧਿਕਾਰ। ਕੀ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਅਧਿਕਾਰ ਇਸ ਤਰੀਕੇ ਦਾ ਲੱਗਦਾ ਹੈ ਜੋ ਤੁਹਾਨੂੰ ਨਹੀਂ ਮਿਲ ਰਿਹਾ? ਤਾਂ ਉਹ ਕਮੈਂਟ ਵਿੱਚ ਜ਼ਰੂਰ ਲਿਖਿਓ, ਕਿਉਂਕਿ ਇਹ ਸਮਾਨਤਾ ਦੇ ਅਧਿਕਾਰ ਤੁਹਾਨੂੰ ਕਾਨੂੰਨ ਵੱਲੋਂ ਦਿੱਤੇ ਗਏ ਹਨ, ਪਰ ਇਸ ਵਿੱਚ ਕਈ ਅਧਿਕਾਰ ਆਪਾਂ ਨੂੰ ਨਹੀਂ ਪ੍ਰਾਪਤ ਹੋ ਰਹੇ।